ਆਪਾਂ ਕੀ ਕਰਨਾ? ਮਹਾਰਾਜ ਕਹਿੰਦੇ ਵੀ ਐਸ ਡੇਰੇ 'ਚ ਹੋਰ ਕੀ ਆ? ਕਹਿੰਦੇ ਮਹਾਰਾਜ, ਭੇਡਾਂ ਬੱਕਰੀਆਂ ਜਾਨਵਰ ਬਥੇਰੇ ਤੁਰੇ ਫਿਰਦੇ ਆ। ਸੱਚੇ ਪਾਤਸ਼ਾਹ ਕਹਿੰਦੇ ਵੀ ਸਾਰਾ ਝਟਕਾ ਕਰਕੇ ਨਾ ਇਹਨਾਂ ਦਾ ਮਾਸ ਪਤੀਲਿਆਂ 'ਚ ਪਾ ਕੇ ਤੇ ਰਿੱਝਣਾ ਧਰ ਦਿਓ, ਬਾਅਦ ਦੀ ਬਾਅਦ 'ਚ ਵੇਖੀ ਜਾਊ। ਹੁਣ ਸਿੰਘਾਂ ਨੇ ਕੀਤੇ ਝਟਕੇ, ਮਾਸ ਪਤੀਲਿਆਂ 'ਚ ਰਿੱਝਣ ਲੱਗਾ। ਗੁਰਦੇਵ ਪਾਤਸ਼ਾਹ ਸਾਹਮਣੇ ਪਲੰਘੇ ਤੇ ਚੌਂਕੜਾ ਮਾਰ ਕੇ ਬੈਠੇ। ਜਾਂ ਇੰਨੇ ਚਿਰ ਉਸ ਡੇਰੇ ਦੇ ਵਿੱਚੋਂ ਇੱਕ ਚੇਲਾ ਭੱਜਾ। ਉਹ ਜਿਉਂ ਭੱਜਾ ਜਿਉਂ ਭੱਜਾ ਡੇਰੇ ਤੋਂ ਬਾਹਰ ਚਲ ਗਿਆ। ਉਹਨੇ ਬਾਹਰ ਜਾ ਕੇ ਆਪਣੇ ਵੱਡੇ ਮਹੰਤ ਦੇ ਕੰਨ ਵਿੱਚ ਆਵਾਜ਼ ਮਾਰੀ, ਕਹਿੰਦਾ ਮਹਾਂਪੁਰਖੋ ਉੱਠੋ, ਅਨਰਥ ਹੋ ਗਿਆ, ਪਾਪ ਹੋ ਗਿਆ। ਆਪਾਂ ਵੈਸ਼ਨੋ ਸਾਧੂ ਮਾਸ ਦੇ ਨੇੜੇ ਨਾ ਜਾਈਏ, ਖੂਨ ਦੇ ਨੇੜੇ ਨਾ ਜਾਈਏ। ਸਾਡੇ ਡੇਰੇ ਵਿੱਚ ਖੂਨ ਦੇ ਛੱਪੜ ਵਗਣ ਡਏ ਤੇ ਮਾਸ ਪਤੀਲਿਆਂ 'ਚ ਰਿੱਝਣ ਡਿਆ ਵਾ। ਸਾਧੂ ਆਪਣੇ ਆਸਣ ਤੋਂ ਉੱਠਿਆ। ਉਹਦਾ ਸਮੱਦਰ ਜਿਹਾ ਕੱਦ, ਚੌੜੀ ਛਾਤੀ, ਮੋਟੀਆਂ ਮੋਟੀਆਂ ਬਾਹਾਂ, ਮੱਥੇ ਤੇ ਟਿੱਕਾ, ਖੁੱਲੇ ਵਾਲ ਮੋਢਿਆਂ ਤੱਕ, ਗਲੇ 'ਚ ਰੁਦਰਾਕਸ਼ ਦੀ ਮਾਲਾ, ਅੱਖਾਂ ਲਾਲ ਕਰਕੇ ਸਾਧੂ ਅੱਗੇ ਅੱਗੇ ਤੁਰਿਆ ਆਵੇ। ਜਦੋਂ ਉਹ ਡੇਰੇ ਦੇ ਵਿੱਚ ਪਹੁੰਚਿਆ, ਉਹਨੇ ਢਾਕਾਂ ਤੇ ਹੱਥ ਰੱਖ ਕੇ ਤੇ ਦੂਜੇ ਬੰਨੇ ਵੇਖਿਆ ਤੇ ਵਾਕਈ ਖੂਨ ਦੇ ਛੱਪੜ ਵਗਣ ਡਏ ਤੇ ਮਾਸ ਪਤੀਲਿਆਂ 'ਚ ਰਿੱਝਦਾ ਸੀ। ਜਦੋਂ ਉਹਨੇ ਡੇਰੇ ਦੇ ਦੂਜੇ ਬੰਨੇ ਵੇਖਿਆ, ਗੋਦਾਵਰੀ ਨਦੀ ਦੇ ਕੰਢੇ ਉੱਤੇ ਪਲੰਗ ਦੇ ਉੱਤੇ ਸੱਚੀ ਸਰਕਾਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਬੈਠੇ। ਨੀਲਾ ਬਾਣਾ, ਨੀਲਾ ਦਸਤਾਰਾ, ਉੱਤੋਂ ਦੀ ਚੱਕਰ, ਮੱਥੇ ਤੇ ਲੱਗੀ ਹੀਰੇ ਤੇ ਜਗਿਆਂ ਦੀ ਕਲਗੀ, ਗੱਜ ਚੌੜੀ ਛਾਤੀ, ਮੋਟੀਆਂ ਮੋਟੀਆਂ ਬਾਹਾਂ, ਹੱਸੂ ਹੱਸੂ ਕਰਦਾ ਚਿਹਰਾ, ਢਾਕ ਤੇ ਲਟਕਦੀ ਸ੍ਰੀ ਸਾਹਿਬ, ਇੱਕ ਮੋਢੇ ਤੇ ਤੀਰਾਂ ਵਾਲਾ ਭੱਥਾ ਤੇ ਕੋਲ ਅੱਡੇ ਤੇ ਬੱਝਾ ਚਿੱਟੇ ਰੰਗ ਦਾ ਬਾਜ। ਉਸ ਸਾਧੂ ਦੀ ਅੱਖਾਂ ਤੇ ਨਿਗਾਹ ਨੀਵੀਂ ਹੋ ਗਈ, ਮਹਾਰਾਜ ਦਾ ਜਲਾਲ ਝੱਲਿਆ ਨਾ ਗਿਆ ਉਹਦੇ ਕੋਲ। ਤੁਰਦਾ ਤੁਰਦਾ ਪਲੰਗ ਦੇ ਨੇੜੇ ਆ ਗਿਆ ਤੇ ਮਹਾਰਾਜ ਨੂੰ ਆਵਾਜ਼ ਮਾਰ ਕੇ ਕਹਿੰਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਉਹ ਸਾਧੂ ਕਹਿੰਦਾ, ਕੌਣ ਹੈ ਤੂੰ? ਮਹਾਰਾਜ ਕਹਿੰਦੇ, ਕਿਉਂ, ਤੈਨੂੰ ਭੁਲੇਖਾ ਕੋਈ? ਕਹਿੰਦਾ, ਨਹੀਂ, ਮੈਨੂੰ ਦੱਸੋ ਤੁਸੀਂ ਹੈ ਕੌਣ, ਮੇਰੇ ਡੇਰੇ 'ਚ ਕੀ ਕਰਦੇ ਹੋ? ਮਹਾਰਾਜ ਕਹਿੰਦੇ, ਤੂੰ ਆ ਸਾਧੂ, ਲੋਕਾਂ ਨੂੰ ਦੱਸਦਾ ਵਾਂ ਭਵਿੱਖ ਵੀ ਆਹ ਹੋ ਜਾਊਗਾ, ਆਹ ਹੋ ਜਾਊਗਾ, ਏਦਾਂ ਕਰੋ ਤੇ ਆਹ ਹੋ ਜਾਊਗਾ। ਲੋਕਾਂ ਨੂੰ ਭਵਿੱਖ ਦੱਸਣ ਦਾ ਕੀ ਫਾਇਦਾ ਜੇ ਤੈਨੂੰ ਇਹ ਨਹੀਂ ਪਤਾ ਵੀ ਤੇਰੇ ਮੰਜੇ ਦੇ ਆਗੇ ਕੌਣ ਬੈਠਾ। ਸਾਧੂ ਨੂੰ ਆਹ ਗੱਲ ਨਹੀਂ ਕਦੀ ਕਿਸੇ ਨੇ ਕਹੀ, ਪਹਿਲੀ ਵਾਰੀ ਕਹੀ। ਸਾਧੂ ਨੇ ਬੜੇ ਧਿਆਨ ਨਾਲ ਵੇਖਿਆ, ਕਹਿੰਦਾ ਆਪਾਂ ਕਿਤੇ ਮਿਲ ਚੁੱਕੇ ਆ? ਮਹਾਰਾਜ ਕਹਿੰਦੇ ਸੋਲਾਂ ਸੌ ਪਚਾਨਵੇਂ ਚ ਦੇਹਰਾਦੂਨ ਤੂੰ ਬੈਠਾ ਸਾਂ ਸਾਡੇ ਸਾਹਮਣੇ, ਜਟਾਵਾਂ ਸੀ ਤੇਰੇ ਸਿਰ ਤੇ, ਤੇ ਅੱਧਾ ਮਿੰਟ ਤੂੰ ਸਾਡੇ ਅੱਗੇ ਬੈਠਾ ਸਾਂ ਤੇ ਕੋਈ ਗੱਲ ਕਰਨ ਲੱਗਾ ਸਾਂ ਤੇ ਤੈਨੂੰ ਮਗਰੋਂ ਵੱਜੀ ਸੀ ਆਵਾਜ਼ ਤੇ ਤੂੰ ਉੱਠ ਕੇ ਤੁਰ ਪਿਆ ਸਾਂ। ਅੱਜ ਤੈਨੂੰ ਤੇਰਾਂ ਸਾਲਾਂ ਬਾਅਦ ਇੱਥੇ ਆ ਕੇ ਮਿਲੇ ਆ। ਤੇ ਸਾਹਮਣੇ ਖਲੋਤੇ ਸਾਧੂ ਨੇ ਹੱਥ ਜੋੜ ਕੇ ਆਖਿਆ, ਉਹ ਤੁਸੀਂ ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਨਹੀਂ?
ਮਹਾਰਾਜ ਕਹਿੰਦੇ ਹਾਂ, ਆ ਗਿਆ ਟਿਕਾਣੇ ਤੇ, ਮੈਂ ਗੁਰੂ ਗੋਬਿੰਦ ਸਿੰਘ ਹੀ ਹਾਂ। ਗੋਡਿਆਂ ਭਾਰ ਹੋ ਗਿਆ। ਕਹਿੰਦਾ ਧੰਨ ਭਾਗ ਨੇ ਮੇਰੇ ਡੇਰੇ ਨੂੰ ਪਵਿੱਤਰ ਕੀਤਾ, ਮੇਰੇ ਡੇਰੇ ਦੀ ਲੱਜਿਆ ਰੱਖ ਲਈ, ਇਸ ਧਰਤੀ ਦੇ ਭਾਗ ਜਾਗ ਪਏ। ਤੇ ਨਾਲ ਹੀ ਕਹਿੰਦਾ ਮਹਾਰਾਜ ਤੁਹਾਡੇ ਚੇਲਿਆਂ ਨੇ ਕੰਮ ਬੜਾ ਮਾੜਾ ਕੀਤਾ। ਮਹਾਰਾਜ ਕਹਿੰਦੇ ਕੀ ਹੋਇਆ? ਕਹਿੰਦਾ ਮੈਂ ਵੈਸ਼ਨੋ ਸਾਧੂ, ਖੂਨ ਦੇ ਨੇੜੇ ਨਾ ਜਾਵਾਂ, ਮਾਸ ਮੱਛੀ ਦੇ ਨੇੜੇ ਨਾ ਜਾਵਾਂ, ਉਹ ਤੁਹਾਡੇ ਚੇਲਿਆਂ ਨੇ ਫੜ ਕੇ ਤੇ ਜੋ ਮੇਰਾ ਜਾਨਵਰ ਸਭ ਝਟਕਾ ਕੇ ਤੇ ਪਤੀਲਿਆਂ 'ਚ ਪਾਤਾ। ਇਹ ਚੀਜ਼ਾਂ ਮੇਰੇ ਡੇਰੇ 'ਚ ਨਹੀਂ ਹੋਣੀਆਂ ਚਾਹੀਦੀਆਂ, ਇਹ ਧਰਤੀ ਅਪਵਿੱਤਰ ਹੋ ਗਈ ਆ। ਸੱਚੇ ਪਾਤਸ਼ਾਹ ਕਹਿੰਦੇ ਤੇਰਾ ਪਲੰਗ ਇੱਥੇ ਲੱਗਾ ਵਾ, ਮਾਸ ਉਹ ਨੁੱਕਰ 'ਚ ਬਣਦਾ ਪਿਆ ਵਾ, ਤੇਰੇ ਡੇਰੇ ਤੱਕ ਤੇ ਇੱਕ ਤੁਪਕਾ ਨਹੀਂ ਖੂਨ ਦਾ ਆਇਆ। ਕਹਿੰਦਾ ਨਹੀਂ ਮਹਾਰਾਜ, ਇਹ ਧਰਤੀ ਸਾਰੀ ਸਾਧੂ ਦੀ ਆ। ਮਹਾਰਾਜ ਕਹਿੰਦੇ ਮੁੱਕਰ ਨਾ ਜਾਵੀਂ, ਇਹ ਧਰਤੀ ਸਾਰੀ ਸਾਧੂ ਦੀ ਆ ਨਾ? ਕਹਿੰਦਾ ਜੀ। ਤੇ ਇਹਦਾ ਮਤਲਬ ਇਸ ਧਰਤੀ ਤੇ ਕਿਤੇ ਵੀ ਖੂਨ ਡੁੱਲੇ ਤੇਰਾ ਡੇਰਾ ਅਪਵਿੱਤਰ ਹੋ ਜਾਂਦਾ ਵਾ। ਕਹਿੰਦਾ ਬਿਲਕੁਲ। ਮਹਾਰਾਜ ਕਹਿੰਦੇ ਫਿਰ ਸੱਤ ਤੇ ਨੌ ਸਾਲ ਦੇ ਬੱਚੇ ਜਿੱਦਣ ਕੰਧਾਂ 'ਚ ਖਿਲਾਰ ਕੇ ਉਹਨਾਂ ਦੇ ਸਿਰ ਵੱਢੇ ਗਏ ਸੀ, ਉਦਣ ਤੇਰਾ ਡੇਰਾ ਕਿੱਦਾਂ ਸੁੱਚਾ ਰਹਿ ਗਿਆ? ਜਦੋਂ ਸੱਤ ਤੇ ਨੌ ਸਾਲ ਦੇ ਬੱਚੇ ਕੰਧਾਂ 'ਚ ਚਿਣ ਕੇ ਸ਼ਹੀਦ ਕੀਤੇ ਗਏ ਸੀ, ਤੈਨੂੰ ਉਹਨਾਂ ਦੇ ਡੁੱਲੇ ਖੂਨ ਦਾ ਕੋਈ ਅਫਸੋਸ ਨਹੀਂ। ਇੱਥੇ ਗਰੀਬਾਂ ਦੀ ਰੱਤ ਲਾਹੀ ਜਾਂਦੀ ਆ, ਇੱਥੇ ਸਰਮਦ ਵਰਗੇ ਫਕੀਰ ਕਤਲ ਕੀਤੇ ਜਾਂਦੇ ਆ, ਇੱਥੇ ਗੁਰੂ ਤੇਗ ਬਹਾਦਰ ਨੂੰ ਦਿੱਲੀ ਦੇ ਚਾਂਦਨੀ ਚੌਂਕ 'ਚ ਸ਼ਹੀਦ ਕੀਤਾ ਜਾਂਦਾ ਵਾ। ਏਡੀਆਂ ਏਡੀਆਂ ਮਹਾਨ ਆਤਮਾਵਾਂ ਦਾ ਖੂਨ ਡੁੱਲ ਗਿਆ ਤੇ ਤੇਰਾ ਡੇਰਾ ਉਦੋਂ ਦਾ ਕਮਲਿਆ ਸੁੱਚਾ ਹੀ ਤੁਰਿਆ ਫਿਰਦਾ ਸੀ। ਇੱਕ ਬੇਨਤੀ ਕਰਾਂ, ਸਾਡੇ ਦੇਸ਼ 'ਚ ਹਿਰਨ ਮਰ ਜੇ, ਗਾਂ ਮਰ ਜੇ, ਸੱਪ ਮਰ ਜੇ, ਕੁੱਤਾ ਮਰ ਜੇ, ਇਨਸਾਫ ਹੈਗਾ ਵਾ। ਪਰ ਸਾਡੇ ਦੇਸ਼ 'ਚ ਬੰਦਿਆਂ ਦੇ ਗਲਾਂ 'ਚ ਟਾਇਰ ਪਾ ਕੇ ਸਾੜੇ ਜਾਣ, ਉਹ ਬੰਦੇ ਐਮ ਐਲ ਏ ਤੇ ਐਮ ਪੀ ਬਣਾਏ ਜਾਂਦੇ ਆ। ਜਿੱਡਾ ਵੱਡਾ ਬੰਦਿਆਂ ਨੂੰ ਵੱਧ ਤੋਂ ਵੱਧ ਮਾਰੂਗਾ, ਉਹ ਪ੍ਰਧਾਨ ਮੰਤਰੀ ਬਣਨਗੇ, ਉਹ ਮੁੱਖ ਮੰਤਰੀ ਬਣਨਗੇ, ਉਹ ਬੰਦੇ ਲੀਡਰ ਬਣਨਗੇ। ਇੱਥੇ ਕੁੱਤਾ ਮਰੇ, ਸੱਪ ਮਰੇ, ਬਿੱਲੀ ਮਰੇ, ਇੱਥੇ ਹਿਰਨ ਮਰੇ, ਗਾਂ ਮਰੇ, ਉਹਦਾ ਇਨਸਾਫ ਹੈਗਾ ਵਾ, ਪਰ ਬੰਦਿਆਂ ਦੇ ਗਲਾਂ 'ਚ ਟਾਇਰ ਪਾ ਕੇ ਜਿਉਂਦੇ ਸਾੜੇ ਬੰਦਿਆਂ ਦਾ ਕੋਈ ਇਨਸਾਫ ਨਹੀਂ ਹੈਗਾ। ਇਸ ਬੰਦੇ ਇਸ ਦੇਸ਼ ਨੇ ਬੰਦਿਆਂ ਦੀ ਕਦਰ ਨਹੀਂ ਕੀਤੀ, ਜਾਨਵਰਾਂ ਦੀ ਕਦਰ ਕੀਤੀ ਆ। ਤੇ ਜੇਕਰ ਇਸ ਦੇਸ਼ ਨੇ ਬੰਦਿਆਂ ਦੀ ਕਦਰ ਕੀਤੀ ਹੁੰਦੀ, ਇਹ ਦੇਸ਼ ਅੱਜ ਆਹ ਹਾਲਤ ਨਾ ਹੋ ਰਹੀ ਹੁੰਦੀ ਇਸ ਦੇਸ਼ ਦੀ। ਮਹਾਰਾਜ ਨੇ ਆਖਿਆ ਮਾਧੋ ਦਾਸ ਤੂੰ ਸਾਧੂ ਬਣਿਆ ਕਿੱਦਾਂ, ਦੱਸ ਆ ਮਾੜਾ ਜਿਹਾ। ਕਹਿੰਦਾ ਮਹਾਰਾਜ ਕਰਨਾ ਕੀ, ਨਿਗਾਹ ਜਿਹਾ ਹੁੰਦਾ ਹਾਂ, ਹਿਰਨੀ ਨੂੰ ਤੀਰ ਮਾਰ ਬੈਠਾ, ਹਿਰਨੀ ਦਾ ਪੇਟ ਪਾੜ ਕੇ ਵੇਖਿਆ ਤੇ ਹਿਰਨੀ ਸੀ ਗਰਭਵਤੀ, ਹਿਰਨੀ ਦੇ ਬੱਚੇ ਤੜਫ ਤੜਫ ਕੇ ਮਰ ਗਏ ਤੇ ਮੇਰਾ ਮਨ ਬੜਾ ਦੁਖੀ ਹੋਇਆ। ਹਿਰਨੀ ਦਾ ਖੂਨ ਡੁੱਲਿਆ ਵੇਖ ਕੇ ਤੇ ਮੈਂ ਤੀਰ ਕਮਾਨ ਉਦਣ ਹੀ ਸੁੱਟ ਦਿੱਤਾ ਸੀ। ਮਹਾਰਾਜ ਕਹਿੰਦੇ ਹਿਰਨੀ ਦਾ ਖੂਨ ਡੁੱਲਿਆ ਵੇਖ ਕੇ ਤੂੰ ਤੀਰ ਕਮਾਨ ਸੁੱਟਿਆ ਸੀ ਨਾ, ਅੱਜ ਇਹਨਾਂ ਜਾਨਵਰਾਂ ਦਾ ਖੂਨ ਵਿਖਾ ਕੇ ਤੇ ਤੈਨੂੰ ਤੀਰ ਕਮਾਨ ਦੁਬਾਰਾ ਚੁਕਾਉਣਾ ਹੀ, ਬਸ ਫਰਕ ਇੰਨਾ ਹੀ, ਤੇਰੀ ਯਾਦ ਸ਼ਕਤੀ ਭੁੱਲ ਗਈ ਹੈ, ਤੇਰੀ ਯਾਦ ਸ਼ਕਤੀ ਵਾਪਸ ਲਿਆਉਣ ਲੱਗੇ।
ਤੂੰ ਕਹਿੰਦਾ ਸਾਧੂ ਆ? ਕਹਿੰਦਾ ਜੀ ਸਾਧੂ। ਮਹਾਰਾਜ ਕਹਿੰਦੇ ਤੂੰ ਸਾਧੂ ਨਹੀਂ ਆ, ਤੂੰ ਜੰਮਿਆ ਵੀ ਸ਼ਿਕਾਰੀ ਸਾਂ, ਤੂੰ ਅੱਜ ਵੀ ਸ਼ਿਕਾਰੀ ਆ, ਤੈਨੂੰ ਫੇਰ ਸ਼ਿਕਾਰੀ ਬਣਾਉਣਾ ਮੈਂ। ਕਹਿੰਦਾ ਮਹਾਰਾਜ ਮੈਂ ਹੁਣ ਥੋੜਾ ਸ਼ਿਕਾਰੀ ਆ। ਮਹਾਰਾਜ ਕਹਿੰਦੇ ਅੰਦਰ ਝਾਤੀ ਮਾਰ ਕੇ ਵੇਖ, ਤੂੰ ਸ਼ਿਕਾਰੀ ਨਹੀਂ ਆ? ਕਹਿੰਦਾ ਨਹੀਂ ਮਹਾਰਾਜ, ਮੈਂ ਤਾਂ ਸਾਧੂ ਆ। ਉਹ ਮਹਾਰਾਜ ਕਹਿੰਦੇ ਕਮਲਿਆ ਤੂੰ ਸ਼ਿਕਾਰੀ ਆ, ਧਿਆਨ ਨਾਲ ਵੇਖ। ਕਹਿੰਦਾ ਮਹਾਰਾਜ ਸਿੱਧ ਕਰ ਦਿਓ। ਕਹਿੰਦਾ ਤੂੰ ਇੱਥੇ ਬਣਾ ਕੇ ਬਣਾ ਕੇ ਬਹਿ ਗਿਆ ਡੇਰਾ ਤੇ ਗਰੀਬਾਂ ਨੂੰ ਦੇ ਕੇ ਝਾਂਸਾ, ਉਹਨਾਂ ਦੀਆਂ ਜੇਬਾਂ ਚੋਂ ਕੱਢਦਾ ਫਿਰਦਾ ਪੈਸੇ। ਇਹ ਸਾਧੂਆਂ ਦੇ ਕੰਮ ਨਹੀਂ, ਇਹ ਸ਼ਿਕਾਰੀਆਂ ਦੇ ਕੰਮ ਆ। ਅੱਜ ਵੀ ਝਾਤੀ ਮਾਰ ਕੇ ਵੇਖ ਲਓ, ਦੁਨੀਆ ਸ਼ਿਕਾਰੀ ਬਣ ਕੇ ਤੁਰੀ ਫਿਰਨ ਡਈ ਆ। ਡਾਕਟਰ ਵੀ ਸ਼ਿਕਾਰੀ ਆ, ਡਾਕਟਰ ਵੀ ਸ਼ਿਕਾਰੀ ਆ। ਮਰਿਆ ਬੰਦਾ ਆਈਸੀਯੂ 'ਚ ਚਾਰ ਚਾਰ ਦਿਨ ਰੱਖ ਕੇ ਲੱਖਾਂ ਰੁਪਈਏ ਗਰੀਬਾਂ ਦੀਆਂ ਜੇਬਾਂ ਚੋਂ ਕੱਢ ਲਏ ਤੇ ਹਸਪਤਾਲ 'ਚ ਵੜਦਿਆਂ ਫੋਟੋ ਲੱਗੀ ਆ ਧੰਨ ਬਾਬਾ ਦੀਪ ਸਿੰਘ ਦੀ। ਬਾਬਾ ਦੀਪ ਸਿੰਘ ਵੀ ਆਂਦਾ ਨਾ ਹੀ ਲਾਉਣੋਂ ਨਿਕਲਦਾ, ਚੰਗੀ ਗੱਲ ਸੀ, ਆਹ ਕੰਮ ਕਰਨ ਨੂੰ ਥੋੜਾ ਹੈਗਾ ਸੋ। ਡਾਕਟਰ ਵੀ ਸ਼ਿਕਾਰੀ ਆ। ਸਰਕਾਰੀ ਕਚਹਿਰੀ ਦੇ ਵਿੱਚ ਬੈਠਾ ਅਫਸਰ ਜਿਹਦੀ ਆਪਣੀ ਪਤਾ ਨਹੀਂ ਤਿੰਨ ਲੱਖ ਰੁਪਈਆ ਤਨਖਾਹ ਵਾ, ਉਹ ਗਰੀਬ ਦੀ ਫਾਈਲ ਓਨਾ ਚਿਰ ਥੱਲੇ ਲੁਕਾ ਕੇ ਰੱਖਦਾ ਜਿੰਨਾ ਚਿਰ ਉਹ ਝੋਲੀ ਨਹੀਂ ਝਾੜ ਕੇ ਜਾਂਦਾ। ਉਹ ਟੁੱਟੀਆਂ ਚੱਪਲਾਂ ਵਾਲੇ ਦੇ ਕੋਲੋਂ ਵੀ ਪੰਜ ਸੱਤ ਸੌ ਰੁਪਈਆ ਭਾਲਦਾ ਤੇ ਸਵੇਰੇ ਮੱਥਾ ਸ਼ਹੀਦਾਂ ਨੂੰ ਟੇਕ ਕੇ ਆਉਣ ਡਿਆ ਹੁੰਦਾ। ਉਹ ਵੀ ਕਹਿੰਦਾ ਉਹ ਵੀ ਇੱਕ ਸ਼ਿਕਾਰੀ ਆ। ਚੌਂਕ 'ਚ ਖਲੋਤਾ ਵੱਡਾ ਅਫਸਰ ਰੇਹੜੇ ਵਾਲੇ ਦੇ ਕੋਲੋਂ, ਰਿਕਸ਼ੇ ਵਾਲੇ ਦੇ ਕੋਲੋਂ ਵੀ ਦੋ ਚਾਰ ਸੌ ਭਾਲਣ ਡਿਆ ਵਾ, ਉਹ ਵੀ ਇੱਕ ਸ਼ਿਕਾਰੀ ਆ। ਸ਼ਿਕਾਰੀ ਕਦੇ ਤੀਰ ਕਮਾਨ ਨਾਲ ਥੋੜਾ ਵੀ ਸ਼ਿਕਾਰੀ ਇਹਦੇ ਤੇ ਸਭ ਤੋਂ ਵੱਡੇ ਸ਼ਿਕਾਰੀ ਆ ਲਾਲ ਬੱਤੀਆਂ ਵਾਲੇ ਲੀਡਰ, ਇਹ ਸਭ ਤੋਂ ਵੱਡੇ ਸ਼ਿਕਾਰੀ। ਇਹਨਾਂ ਛੱਡਿਆ ਹੀ ਕੱਖ ਨਹੀਂ, ਜੋ ਹੋਇਆ ਕਿੱਲੀ ਨੱਪੀ ਤੁਰੇ ਆਉਂਦੇ ਆ, ਆਹ ਵੀ ਖਾ ਲਿਆ, ਉਹ ਵੀ ਖਾ ਲਿਆ। ਚਿੱਟਾ ਪਿਆ ਪਿਆ ਕੇ ਤੁਹਾਡੇ ਪੁੱਤ ਖਾ ਗਏ, ਤੁਹਾਡੀਆਂ ਜਾਇਦਾਦਾਂ ਖਾ ਗਏ, ਤੁਹਾਡੇ ਸਿਧਾਂਤ ਖਾ ਗਏ, ਤੁਹਾਡੀ ਗੁਰਮਤ ਖਾ ਗਏ, ਤੁਹਾਡੀ ਸਿੱਖੀ ਖਾ ਗਏ। ਲੀਡਰਾਂ ਤੋਂ ਵੱਡਾ ਸ਼ਿਕਾਰੀ ਕੌਣ ਆ? ਇੱਥੇ ਬੰਦੇ ਸ਼ਿਕਾਰੀ ਬਣ ਕੇ ਤੁਰੇ ਫਿਰਨ ਡਏ। ਸ਼ਿਕਾਰੀ, ਸ਼ਿਕਾਰ ਕਰਨਾ, ਸ਼ਿਕਾਰ ਕਰਨਾ, ਸ਼ਿਕਾਰ ਕਰਨਾ। ਇੱਕ ਚੀਜ਼ ਕਹਿ ਦਿਆਂ, ਗੱਲ ਕੌੜੀ ਆ, ਫਿਰ ਢਾਡੀ ਸਿੰਘ ਰਚਨਾ ਕਹਿਣਗੇ। ਸਾਡੇ ਤੋਂ ਕਈ ਵਾਰੀ ਬਹੁਤੀ ਵਾਰ ਬੰਦਾ ਪਤਾ ਕੀ ਕਹਿੰਦਾ ਵਾ, ਆਪਾਂ ਤੇ ਬਿਲਕੁਲ ਸ਼ਾਕਾਹਾਰੀ ਬੰਦੇ ਆ, ਮਾਸ ਮੱਛੀ ਦੇ ਨੇੜੇ ਨਹੀਂ ਜਾਈਦਾ, ਕਹਿੰਦੇ ਨਾ ਆਪਾਂ। ਮੈਨੂੰ ਨਾ ਪੁੱਛਿਓ, ਗੁਰੂ ਗ੍ਰੰਥ ਸਾਹਿਬ ਨੂੰ ਪੁੱਛ ਲਓ। ਮੇਰੇ ਵਰਗੇ ਬੰਦੇ ਜਿਹੜੇ ਇਹ ਦਾਅਵਾ ਕਰਦੇ ਨਾ ਅਸੀਂ ਪਿਓਰ ਵੈਜ।